ਉਹ ਚੜ ਗਏ।
ਲੰਗਰ ਭੰਡਾਰਾ ਹਾਲੇ ਵੀ ਚੱਲੀ ਜਾਂਦਾ।
ਚੱਲੀ ਜਾਣਾ ਇਹ ਦੋ ਵਜੇ ਤੱਕ।
ਆ ਜਵਾਕ ਸਕੂਲੋਂ ਪੜ੍ਹ ਕੇ ਆਏ ਆ, ਸਕੂਲ ਤੋਂ ਸਿੱਧਾ ਹੀ ਲੰਗਰ ਵਾਲੇ ਪਾਸੇ।
ਲੰਗਰ।
ਆ ਮੱਛੇ ਆਵੇ ਮੰਦਿਰ ਆ ਤੇ ਉੱਥੇ ਪ੍ਰਸ਼ਾਦਾ ਛਕਣ ਜਾਂਦੇ ਸਿੱਧਾ ਹੀ, ਪੇਪਰ ਪੂਪਰ ਦੇ ਕੇ ਆਏ ਆ। ਤੇ ਬਾਕੀ ਪੰਜਾਬ ਵਾਲੇ ਪ੍ਰਾਹੁਣੇ ਆਉਣ ਦੇ ਦੋ ਹਲੇ
ਉਹ ਯਾਰ ਉਹਨਾਂ ਨੂੰ ਫੋਨ ਲਾ ਕੇ ਪੁੱਛਿਓ ਕਹਾਂ ਹੈ।
ਆ- ਆ ਗਏ ਇੱਥੇ ਆ ਮਕਸੀ ਬਾਈਪਾਸ ਤੇ ਆ, ਸਮੇਂ ਲਾਉਣ ਵਾਲੇ ਹੋਣੇ ਆ।
ਅੱਛਾ
ਤੇ ਉਹਨਾਂ ਦੀ ਉਡੀਕ ਚੱਲਣ ਦੀ ਪੰਜਾਬ ਵਾਲੇ ਪ੍ਰਾਹੁਣਿਆਂ ਦੀ, ਉਹ ਮਾੜੇ ਜਿਹੇ ਲੇਟ ਹੋ ਗਏ ਆ।
ਠੀਕ।
ਵਾਹ
ਅਸੀਂ ਕਹਿੰਦੇ ਟਾਈਮ ਤੇ ਆ ਜਾਵੇ, ਖੋਏ ਵਾਲੀ ਬਰਫੀ ਖਾ ਲੇਗੇ।
ਹਾਂ,
ਬਹੁਤ ਵਧੀਆ ਲੱਡੂ ਬਣਾਏ ਆ, ਬਰਫੀ ਬਣਾਈ ਹੈ।
ਬਾਕੀ ਜਿਹੜੇ ਪੰਜਾਬ ਵਾਲੇ ਪ੍ਰਾਹੁਣੇ ਆ ਉਹ ਤੇ ਸਵੇਰੇ ਛਕ ਆਏ ਪ੍ਰਸ਼ਾਦਾ ਪਾਣੀ, ਪੂਰਾ ਆਦਰ ਮਾਣ ਕੀਤਾ ਉਹਨਾਂ ਨੇ। ਘੱਟੋ ਘੱਟ ਸੱਤ ਅੱਠ ਮਸ਼ੀਨਾਂ ਹੋਣੀਆਂ ਵਾ ਤੇ ਸਾਰਿਆਂ ਨੇ ਕੱਲ੍ਹ ਵੀ ਪ੍ਰਸ਼ਾਦਾ ਉੱਥੇ ਛਕਿਆ ਸੀ ਤੇ ਅੱਜ ਵੀ ਉੱਥੇ ਹੀ ਛਕਿਆ।
ਓਏ ਵਾਹਿਗੁਰੂ,
ਤੇ ਅੱਜ ਰਾਤ ਨੂੰ ਰਾਮਲੀਲਾ ਵੀ ਚੱਲੇਗੀ,
ਤੇ ਅੱਜ ਰਾਮ ਲੀਲਾ ਫੇਰ ਵੇਖਣ ਜਾਵਾਂਗੇ ਅੱਜ।
ਆਖਰੀ ਹੈ।
ਅੱਜ ਰਾਵਣ ਦਾ ਵੱਧ ਹੁੰਦਾ।
ਆਹ ਸਾਹਮਣੇ ਮੰਦਿਰ ਬਣ ਰਿਹਾ ਰਾਮ ਜੀ ਦਾ, ਬਹੁਤ ਵੱਡਾ ਪਿੰਡ ਦੇ ਵਿੱਚ, ਉੱਥੇ ਰਾਮਲੀਲਾ ਚੱਲੇਗੀ।
ਪੰਜਾਬ ਜੈਸਾ ਇਹ तो इलाका
ਪੰਜਾਬ ਵਰਗਾ ਹੀ ਆ ਬਸ ਮਾਹੌਲ ਚੱਲ ਵੇਖੋ ਤੁਸੀਂ, ਬਸ ਪੰਜਾਬ ਦੇ ਇੰਨੇ ਦਰਖਤ ਨਹੀਂ ਗਏ।
ਇਹ ਨਾ, ਇਧਰ ਲਾਈਟ ਬਹੁਤ ਲੱਗੀ, ਚਾਨਣ ਬਹੁਤ ਹੈ, ਇਹ ਨਹੀਂ ਹੈ ਕਿ ਬਹੁਤ ਹਰ ਮੋੜ ਪਰ, ਇਧਰ ਸੜਕ ਪਰ, ਪੁਲੀਆ ਪਰ।
ਹਾਂ, ਪਰ ਆਸਮਾਨ ਪੂਰਾ ਸਾਫ਼ ਆ। ਤੇ ਆ ਪੰਚਾਇਤ ਆ ਇਹ, ਮਤਲਬ ਐਂ ਲੱਗਦਾ ਨਹੀਂ ਪੰਚਾਇਤ ਆ ਇਹ, ਕੰਮ ਪੂਰੇ ਐਨ ਸ਼ਹਿਰਾਂ ਵਾਲੇ ਆ। ਰੋਲ ਰਾੜ ਬਣੇ ਹੋਏ, ਹਰ ਮੋੜ ਤੇ ਲਾਈਟ ਲੱਗੀ ਆ, ਬਲਬ ਜਗਦੇ ਆ, ਕੋਈ ਐਨ ਕੰਮ।
ਸੱਥ ਸੱਥ ਲੱਗਦੀ ਬੀਬੀਆਂ ਦੀ ਵੀ, ਬੰਦਿਆਂ ਦੀ ਵੀ।
ਸ਼ਾਮਾਂ ਨੂੰ ਦਿਖਾਵਾਂਗੇ ਆ ਉੱਥੇ ਬ੍ਰਿਜ ਤੇ, ਆ ਉੱਥੇ ਪੁਲ ਤੇ, ਉਹ ਜਿਹੜਾ ਪੁਲ ਜਿਹਾ ਵਾ, ਉਹ ਜਿੱਥੇ ਬੀਬੀਆਂ ਤੁਰੀਆਂ ਜਾਂਦੀਆਂ, ਉੱਥੇ ਬੀਬੀਆਂ ਬੰਦੇ ਬੈਠੇ ਹੁੰਦੇ, ਸੱਥ ਪੂਰੀ ਲੱਗਦੀ। ਉਹ ਤਾਰਾਂ ਟੱਕਰਿਆ ਵਾ ਤੇ ਜਵਾਕ ਉਤਰਨ ਨਹੀਂ ਦਏ, ਡਿਆ ਉਹਨਾਂ ਨੂੰ ਗਾਲਾਂ ਗੂਲਾਂ ਕੱਢਣ। ਉਹਦਾ ਭਰਾ ਵਾ ਉਹਦਾ ਹੀ ਆ ਜਿਹੜਾ ਵੱਡਾ, ਇਹਦੇ ਇਹਦਾ ਉਹ ਨਿੱਕਾ ਭਰਾ ਵਾ, ਤੇ ਉਹ ਛੱਡੀ ਉਹਦੇ ਟੂਏ ਤੇ ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ। ਪੂਰਾ ਮਾਹੌਲ ਬਣਿਆ ਹੋਇਆ ਵਾ। ਟਰੈਕਟਰ ਆ ਗਿਆ ਆਪਣਾ, ਰੀਪਰ ਵੀ ਇੱਥੇ, ਤੇ ਉਹ ਜਵਾਕ ਚੱਲੇ ਲੈਣ, ਉਹ ਕਹਿੰਦੇ ਅਸੀਂ ਲੈ ਕੇ ਆਉਂਦੇ ਆ। ਇਹ ਆਪਣੀ ਲੋਕਲ ਟੀਮ ਜਿਹੜੀ ਆਪਾਂ ਤਿਆਰ ਕੀਤੀ ਇੱਥੇ। ਉਹ ਆ ਗਿਆ ਟਰੈਕਟਰ ਦੀ ਦਾ ਮਾੜਾ ਜਿਹਾ, ਤੇ ਟਰੈਕਟਰ ਆ ਗਿਆ ਆਪਣਾ। ਤੇ ਟਰੈਕਟਰ ਵੀ ਇੱਥੇ ਲਾਉਣੇ, ਮੋਟਰਸਾਈਕਲਾਂ ਦੋਵੇਂ ਲੈ ਆਇਆ ਉਹ।
ਉਹ ਤੁਹਾਡੀ ਦੁੱਧ ਟਰਾਲੀ।
ਟਰਾਲੀ ਦੋ ਦੋ, ਬਾਈਕ ਵੀ ਦੋ ਦੋ। ਰੀਪਰ ਵੀ ਪਹੁੰਚ ਗਿਆ ਅੱਜ ਆਪਣਾ।
ਜਾ ਕੇ ਦੇਖੋ ਜੀਵਨ ਚਾਲੂ ਨਹੀਂ।
होगा होगा।
ਦੇਖ ਕੇ ਬਾਕੀ ਦੇਖਿਆ।
ए बोलो।
बोलो, ले जा।
बोला क्या मैं देखेगा।
बोला, जाके देखा जीवन चालू है कि नहीं? जा बाकी बाकी जा बाकी उधर से गेट से इशारा कर दिया ऐसे कर। ओए, अगर चालू है तो गेट से ऐसे इशारा कर दियो।
ਕਹੀ ਰੇ ਕਹੀ।
ਹਾਂਜੀ ਮਹਾਰਾਜ, ਸਤਿ ਸ੍ਰੀ ਅਕਾਲ ਜੀ।
ਜੀ ਹੋਰ ਜੀ।
ਪਹੁੰਚ ਗਏ?
ਪਹੁੰਚ ਗਈ, ਪਹੁੰਚ ਗਈ।
ਉਹ ਚਲੋ ਵਧੀਆ ਵਧੀਆ। ਘ- ਘੱਲੇ ਬੰਦੇ ਆਓ, ਤੁਹਾਨੂੰ ਖਵਾਉਣੇ ਬਰਫੀ ਲੱਡੂ।
ਬਰਫੀ, ਲੱਡੂ।
ਠੀਕ ਆ।
ਪੂੜ।
ਚਲੋ।
ਚਲੋ
ਇਹਦੀ ਜਗ੍ਹਾ ਉਧਰ ਮੈਂ ਆਇਆ ਹੁੰਦਾ ਤੇ ਮੈਂ ਇੱਥੇ ਤੱਕ ਟਰੈਕਟਰ ਲੈ ਕੇ ਨਹੀਂ ਆਉਣਾ।
ਵੀਰ ਜੀ।
ਕਿਉਂ, ਕੀ ਹੋਇਆ? ਆ ਪ੍ਰਾਹੁਣੇ ਵਾਲੇ ਇਹਨਾਂ ਨੇ ਟਿਫਨ ਹੀ ਘੱਲਤਾ ਵਾ। ਪ੍ਰੋਗਰਾਮ ਤੇ ਗਿਆ ਸੀ ਮੁੱਕ, ਦੋ ਤੋਂ ਤਾਂ ਟਾਈਮ ਹੋ ਗਿਆ ਸੀ। ਉਹ ਕਹਿੰਦੇ ਪ੍ਰਾਹੁਣੇ ਪੰਜਾਬੋਂ ਆਏ ਆ ਤੇ ਰੋਟੀ ਪਾਣੀ ਉਹਨਾਂ ਨੇ ਫਿਰ ਟਿਫਨ ਪਾ ਕੇ ਘੱਲਤਾ, ਪੂੜੀਆਂ, ਸਬਜ਼ੀ, ਮਿੱਠਾ ਵੀ ਘੱਲਤਾ ਵਾ।
ਮਿਠਾਈ ਵਿਖਾਓ, ਮਿਠਾਈ ਵਿਖਾਓ, ਮਿਠਾਈ।
ਮਿਠਾਈ ਦਿਖਾਓ।
ਆਵੇ ਮਠਿਆਈ।
ਆ ਮਠਿਆਈ ਝੋਲਿਆ ਭਰ ਕੇ ਘੱਲਤੀ ਆ, ਲਿਫਾਫਾ।
ਪੂੜੀਆਂ ਵਾਲਾ ਲਿਫਾਫਾ ਦਿਖਾਓ।
ਪੂੜੀਆਂ ਵਾਲਾ ਲਿਫਾਫਾ ਆਵੇ।
ਤੇ ਬਹੁਤ ਪੂਰਾ ਪੂਰਾ ਕੇ ਮੈਂ ਨਾ ਬੜੇ ਮਾਣ ਨਾਲ।
ਬਹੁਤ ਇੱਜ਼ਤ ਮਾਣ ਕਰਨ ਦਾ ਜੀ ਪੰਜਾਬ ਵਾਲਿਆਂ ਦਾ।
ਉਹ ਕਹਿੰਦੇ ਰਾਤ ਦੀ ਰੋਟੀ ਆਪਣੇ ਵੱਲ ਹੀ ਆ, ਕਹਿੰਦੇ ਜੇ ਖਾਣੀ ਖਾ ਜਾਓ, ਲੈ ਕੇ ਜਾਣੀ ਲੈ ਜਾਓ।
वहां से प्लेट लेके
ਤੇ
ये क्या है?
पत्तल लेके आओ।
ਪੂਰਾ ਇੱਕ ਨੰਬਰ ਮਾਹੌਲ ਬਣਿਆ ਹੋਇਆ ਵਾ।
पत्तल वो सामने पड़ा है यार, वहीं पे।
ਇਹ ਲਾਡਲੀ ਫੌਜ ਆ।
ਇਹ ਆਪਣੀ ਫੌਜ। ਇਹ ਬੋਲਾ ਸਾਹਮਣੇ ਆ ਯਾਰ।
ਅਰੇ ਬੋਲਾ, ਸਾਹਮਣੇ ਕਿਉਂ ਨਹੀਂ ਆਤੇ ਬੇਟਾ?
ਇਹ ਸਾਰੀ ਟੀਮ ਹੈ ਆਪਣੀ।
ਪੈਸਾ ਨੂੰ ਦੋ ਹੀ ਨਾ तो मारी
लगणी माथरन बाहर कैसे करे? ये बोला नहीं है कि नहीं?
इना नीना।
और तीन जना दी बस अब खत्म। आ सुन।
ਗੇਮ ਖੇਡਣ ਦੇ ਆ ਜੀ।
मतलब न्यू खेलोगा जोर से दबा।
अरे यार, ये बोलो जोर से मारे यार।
सीबीआई नहीं जोर से। एक बोला ना और एक कुंदन। बस सीबीआई।
हम दो ही ना देते अब गल्ला तब एक बार नहीं एक दे रे।
ओ थोड़ी
ਇਹਦੇ ਪੈਂਦੀਆਂ ਜੋ ਤਾਂ।
पानी चलता है।
ਇਹ ਮਹਾਰਾਜ ਦੀ ਕਿਰਪਾ ਨਾਲ ਆਪਾਂ ਵੀ ਚੱਲੇ ਅੱਜ ਵੱਢਣ। ਚਲੋ ਵੇਖਦੇ ਆ, ਜਿੰਨਾ ਥਾਂ ਮਿਲਦਾ ਵਾ ਵੱਢਦੇ ਆ। ਹਾਲੇ ਕੀ ਅੱਜ ਇਹਨਾਂ ਦੇ ਘਰ ਪਿੰਡ 'ਚ ਮਾਤਾ ਖਤਮ ਹੋਈ ਸੀ ਤੇ ਉਸ ਚੱਕਰ 'ਚ ਮਸ਼ੀਨਾਂ ਖਲੋਤੀਆਂ ਸਾਰੀਆਂ। ਤੇ ਚੱਲੇ ਹੁਣ ਵਾਢੀ ਪਾਉਣ ਤੇ ਮਹਾਰਾਜ ਹੁਣ ਕਿਰਪਾ ਕਰੇ। ਆਪਾਂ ਪਹੁੰਚ ਗਏ ਆ ਪੈਲੀ 'ਚ ਤੇ ਬਿੱਟੂ ਭਾ ਨਾਲ ਆ ਆਪਣੇ ਨਾਲ ਆ, ਤੈਨੂੰ ਵੀ ਤੂੜੀ ਤਾੜੀ ਦਾ ਏਰੀਆ ਦਿਖਾ ਕੇ ਲਿਆਈਏ, ਨਾਲ ਹੀ ਖੁਸ਼ ਆ। ਤੇ ਆ ਆਪਾਂ ਪੈਲੀ ਵੱਢਣੀ ਆ, ਆ ਜਿਹੜੀ ਸਿੱਧੀ ਸਿੱਧੀ ਪੱਟੀ ਜਿੰਨੀ ਵੀ ਹੋਵੇ, ਦੋ ਵੀਹ ਢਾਈ ਵੀਹ ਤਿੰਨ ਵੀਹ, ਇਹ ਵੱਢਣੀ ਆ। ਕਣਕ ਸੁੱਕੀ ਆ ਪੂਰੀ।
हेलो गाइस, हाँ जी, ਕੀ ਹਾਲ ਚਾਲ?
ਪ੍ਰਸ਼ਾਦ ਲੈ ਕੇ ਆਏ ਨਾਲ ਤੇ ਆਪਾਂ ਵੀ ਅੱਜ ਮਾਲ ਚਾਲੂ ਕਰ ਦੇਣਗੇ ਮਹਾਰਾਜ ਦੀ ਕਿਰਪਾ ਨਾਲ।
ਕਿੰਨੇ ਬਿਗੇ?
ਜਿੰਨੇ ਵੀ ਹੋਊਗਾ ਨਾਪ ਲਾਂਗੇ ਐਪਲੀਕੇਸ਼ਨ ਨਾਲ।
ਮਹਾਰਾਜ ਦਾ ਨਾਂ ਲੈ ਕੇ ਮਸ਼ੀਨ ਤੋਰਤੀ ਆ।
Hello guys.
Machine ਚੱਲ ਪਈ ਮਹਾਰਾਜ ਦੀ ਕਿਰਪਾ ਨਾਲ। ਡਾਇਆ ਵੱਢਣ ਆ। ਵੇਨੇ ਕਿੰਨਾ ਕੁ ਥਾਂ ਵਾ, ਇੱਕ ਵੀ ਆ, ਦੋ ਵੀ, ਜੋ ਵੀ ਹੋਊਗਾ। ਗੱਡੀ ਜੀ ਖਾਲੀ ਕਰਾਉਂਦੇ ਟੈਂਕ ਫਿਰ ਟਰੈਕਟਰ ਤੇ ਵਿਰਲਾ ਵਿਰਲਾ ਹੀ ਆ ਕਿਸੇ ਕੋਲ। ਸਿੱਧੀ ਮੰਡੀ ਕਰਾਉਣੀ ਇਹਨਾਂ ਨੇ ਇੰਦੌਰ ਦੀ। ਅਸੀਂ ਆਹ ਖੱਤਾ ਵੱਢਣਾ, ਅਸੀਂ ਇੰਨਾ ਮੰਡੀ ਜਾਣਾ ਵਾ ਤੇ ਨਾਲ ਕੰਮ ਹੋਰ ਮਿਲ ਗਿਆ। ਆਹ ਟਰੈਕਟਰ ਆ ਗਿਆ ਲੱਗਾ, ਕਹਿੰਦਾ ਭਾਜੀ ਮੇਰੀ ਵੱਢਣੀ। ਮੈਂ ਕਿਹਾ ਕੋਈ ਨਹੀਂ, ਵੱਢ ਦਾਂਗੇ। ਆਹ ਦੂਜੇ ਬੰਦੇ ਦੀ ਆਪਾਂ ਵੱਢਤੀ ਆ, ਇੱਕ ਖੱਤਾ ਹੀ ਵੱਢਣਾ ਸੀ। ਕਰੋ ਚੈੱਕ। ਖੁਸ਼ ਲੂਣ ਲਿਆਈ।
ਨਮਕ ਨਮਕ ਆਏ ਮੜਾ ਚਾਨਣ ਲੈ ਕੇ ਫਿਰ।
ਆਹ ਆ ਗਿਆ। ਇੱਧਰ ਚੱਲਣ ਦੇ ਆਪਣੇ ਲੰਗਰ। ਰਾਮਲੀਲਾ ਵੇਖਣ ਜਾਣਾ ਅੱਜ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਰੋਟੀ ਰੂਟੀ ਖਾ ਲਓ, ਫਿਰ ਰਾਮਲੀਲਾ ਵੇਖਣ ਜਾਣਾ ਆਪਾਂ ਅੱਜ।
ਨਹੀਂ ਯਾਰ,
ਸੀਤਾ ਕੱਲ ਸੀਤਾ ਹਰਨ ਹੋਇਆ ਸੀ, ਅੱਜ ਯੁੱਧ ਹੋਣਾ ਵਾ।
ਹਾਂਜੀ,
ਆ ਮੈਂ ਕੱਲ ਸੀਤਾ ਹਰਨ ਹੋਇਆ ਸੀ, ਅੱਜ ਯੁੱਧ
ਵੇਖ ਕੇ ਤੇ ਆਏ ਨਹੀਂ ਫਿਰ।
ਅੱਜ ਬੜਾ ਵਧੀਆ ਪ੍ਰੋਗਰਾਮ ਆ।
ਅੱਜ ਯੁ- ਯੁੱਧ ਹੋਣਾ ਰਾਮ ਲక్ష్ਮਣ ਦਾ, ਉਹਦਾ ਰਾਮ ਰਾਵਣ ਦਾ।
ਓਏ ਆ ਚੱਲ ਰਿਹਾ ਸਿਸਟਮ।
ਫਿਰ ਲੇਟ ਜੇ ਜਾਵਾਂਗੇ
ਚੱਲ ਰਿਹਾ, ਚੱਲ
ਆ ਹੀ ਅੱਜ ਆਏ ਸਾਡੇ ਨਵੇਂ ਸਰਦਾਰ ਮਾਲਕ ਸਾਹਿਬ, ਤੇ ਆਹ ਪੂੜੀਆਂ ਵੀ ਇਹਨਾਂ ਲਈ ਵੈਸੇ ਰੱਖੀਆਂ, ਦਿਨੇ ਵੀ ਖਵਾਈਆਂ ਤੇ ਫੇਰ ਆਏ ਆ ਵੀ ਸਵਾਗਤ ਯਾਰ ਰੋਟੀ ਨਾਲ, ਰੋਟੀ ਬੰਦਾ ਆਂਦਾ ਖਾਣੀ ਆ ਤੇ ਪੂੜੀਆਂ ਦਿਨੇ ਵੀ ਖਵਾਈਆਂ।
ਹੈਂ ਵੀਰ ਜੀ, ਫਿਰ ਤਾਂ ਲੇਟ ਹੀ ਜਾਵਾਂਗੇ।
ਨਹੀਂ ਆ ਸ਼ਾਮਾਂ ਨੂੰ ਹੁਣ ਕੀ ਖਵਾਉਣੀਆਂ ਪੂੜੀਆਂ, ਤੇ ਰੋਟੀ ਬਣਾ ਦਿੰਨੇ ਆ।
ਪੱਪੀ
ਆਹ ਸਾਡੇ ਫੋਰਮੈਨ ਸਾਹਿਬ ਥੱਲ ਰਹੇ ਰੋਟੀਆਂ।
ਠੀਕ ਆ, ਮਹਾਰਾਜ ਸੱਚੇ ਪਾਤਸ਼ਾਹ ਭਲਾ ਕਰੇ ਸਾਰਿਆਂ ਦਾ।
ਆਹ ਸਾਡੇ ਦੋ ਮਾਲਕ ਆ, ਸਭ ਤੋਂ ਵੱਡਾ ਮਾਲਕ ਇੱਧਰ ਬੈਠਾ ਹੀ ਆ ਜੀ, ਇੱਕ ਕੈਮਰਾਮੈਨ ਤੇ ਮਾਲਕ, ਤਿੰਨ ਮਾਲਕ ਆ।
ਘਰ ਦਾ ਚਾਰ ਬਾਲਟੀ ਭਰ ਕੇ ਲੈਂਦਾ।
ਗਾਜਰ। ਉਹ ਨਿੱਕਾ ਆਪਣੇ ਕੋਲ ਡੱਬਾ ਹੈਗਾ, ਉਹਦੇ ਚ ਕੱਢ ਲਓ।
ਚੱਲ ਯਾਰ ਨਿੱਕਾ ਫੁੱਲ।
ਨਿੱਕਾ ਡੱਬਾ ਉਹ ਚਟਾ ਆ।
ਉਹ ਤੋੜੇ ਦੇ ਵਿੱਚ ਪਿਆ ਹੀ ਉਹ।